ਲਓ ਵੀ ਮਿੱਤਰੋ, ਅੱਜ ਤੁਹਾਨੂੰ ਦਿਖਾਉਣਾ ਸਾਡੇ ਸ਼ਹਿਰ ਨਥਾਣਾ ਦੀਆਂ ਦੀਵਾਲੀ ਦੀਆਂ ਰੌਣਕਾਂ। ਵੈਸੇ ਮੈਂ ਥੋੜ੍ਹਾ ਜਿਹਾ ਦੁਪਹਿਰੇ ਗਿਆ ਸੀਗਾ, ਇੱਥੇ ਥੋੜ੍ਹਾ ਜਿਹਾ ਮਾਮੂਲੀ ਰਸ਼ ਘੱਟ ਹੈ, ਰਸ਼ ਬਹੁਤ ਆ ਦੋ ਤਿੰਨ ਦਿਨਾਂ ਦਾ ਇੱਥੇ। ਗੱਡੀ ਲੰਘਣ, ਬੰਦੇ ਲੰਘਣ ਨੂੰ ਥਾਂ ਨਹੀਂ, ਗੱਡੀ ਤਾਂ ਛੋਟੀ ਗੱਲ ਹੈ, ਗੱਡੀ ਵੀ ਪਾਸੇ ਉੱਥੇ ਖੜ੍ਹਾ ਕੇ ਆਉਣੇ ਆ। ਪੂਰਾ ਰਸ਼ ਆ ਇੱਥੇ ਸਾਡੇ ਨਥਾਣੇ ਸ਼ਹਿਰ 'ਚ। ਵਧੀਆ ਲੋਕ ਖਰੀਦਦਾਰੀ ਕਰ ਰਹੇ ਆ, ਪਟਾਕਿਆਂ ਦੀ, ਮਠਿਆਈਆਂ ਦੀ, ਫਲਾਂ ਦੀ, ਕੱਪੜਿਆਂ ਦੀ। ਹੈਂ ਲੋਕ ਪੂਰਾ ਰਸ਼ ਹੈ, ਪੂਰਾ ਫੁੱਲ ਰਸ਼ ਹੈ, ਭਰਿਆ ਵਾ ਪੂਰਾ ਬਾਜ਼ਾਰ ਆ ਸਾਡਾ। ਕੋਈ ਸਾਰੇ ਕੋਲ ਪੂਰਾ ਅੜਿਆ ਪਿਆ ਕੰਮ। ਬਹੁਤ ਵਧੀਆ ਦੀਵਾਲੀ ਮਨਾਈ ਜਾ ਰਹੀ ਹੈ। ਲੋਕ ਬਹੁਤ ਖਰੀਦਦਾਰੀ ਕਰ ਰਹੇ ਆ, ਲੋਕ ਬਹੁਤ ਪਿੰਡਾਂ ਦੇ ਆ ਰਹੇ ਆ ਇੱਥੇ ਅਤੇ ਸਾਰੇ ਤੰਦਰੁਸਤੀ ਦੇਵੇ ਪਰਮਾਤਮਾ, ਮਿਹਰ ਮਿਹਰ ਕਰੇ ਸਭ ਨੂੰ। ਦੀਵਾਲੀ ਦੀਆਂ, ਬੰਦੀ ਛੋੜ ਦਿਵਸ ਦੀਆਂ ਮੇਰੇ ਵੱਲੋਂ, ਸਾਡੇ ਪੇਜ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਤਰੱਕੀਆਂ ਬਖਸ਼ੇ।